ਕਿਸੇ ਦਾ ਮਾਹੀਆ ਜੀ ਲੱਗਿਆ, ਕਿਸੇ ਦਾ ਮਾਹੀਆ ਜੀ ਲੱਗਿਆ, ਕਿਸੇ ਦਾ ਮਾਹੀਆ ਜੀ, ਕਿਸੇ ਦਾ ਮਾਹੀਆ ਜੀ ਲੱਗਿਆ, ਕਿਸੇ ਦਾ ਮਾਹੀਆ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਪੰਜਾਬ ਨੀ ਤੀਆਂ ਦਾ। ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਤਾੜੀ ਮਾਰੋ।
ਤਾੜੀ ਮਾਰੋ ਸਾਰੀਆਂ ਭੈਣਾਂ ਜਿਹੜੀਆਂ ਮੂਹਰੇ ਬੈਠੀਆਂ। ਹਾਂਜੀ। ਵੈਰੀ ਗੁੱਡ, ਸ਼ਾਬਾਸ਼। ਅੱਗੇ ਹੋ ਜਾਓ ਕੁੜੀਓ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਰਿੰਪੀ ਰਾਜ।
ਜੀ, ਸੋ ਰਿੰਪੀ ਰਾਜ ਜੀ, ਅੱਜ ਤੀਆਂ ਮਨਾ ਰਹੇ ਹੋ ਤੁਸੀਂ, ਬੜਾ ਨੱਚ ਟੱਪ ਕੇ ਤੁਸੀਂ ਗਿੱਧਾ ਵੀ ਪਾਇਆ।
ਹਾਂਜੀ।
ਬੜੀ ਖੁਸ਼ੀ ਹੈ। ਇਹ ਆਪਣਾ ਪੁਰਾਤਨ ਵਿਰਸਾ ਜੋ ਇਹ ਅਲੋਪ ਵੀ ਹੁੰਦਾ ਜਾ ਰਿਹਾ ਹੈ, ਕਿਸ ਤਰ੍ਹਾਂ ਇਹਦੇ ਬਾਰੇ ਸੋਚਦੇ ਹੋ?
ਹਾਂਜੀ ਸਰ, ਪਹਿਲਾਂ ਮਤਲਬ ਜਿਹੜਾ ਪਿਛਲੇ ਜ਼ਮਾਨੇ ਦੇ ਵਿੱਚ ਮਤਲਬ ਪਿਛੋਕੜ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਮਤਲਬ ਤੀਜ ਮਨਾਈ ਜਾਂਦੀ ਸੀ, ਹੈ ਨਾ? ਤੇ ਪਿਛਲੇ ਜ਼ਮਾਨੇ 'ਚ ਮਤਲਬ ਸਹੁਰੇ ਤੋਂ ਲੜਕੀਆਂ ਆਪਣੇ ਪੇਕਿਆਂ 'ਚ ਆਉਂਦੀਆਂ ਸੀ ਤੇ ਉਹ ਸਾਰੀਆਂ ਰਲ ਮਿਲ ਕੇ ਮਤਲਬ ਜਦੋਂ ਕਿੰਨੀ ਦੇਰ ਬਾਅਦ ਇਕੱਠੀਆਂ ਹੁੰਦੀਆਂ ਸੀ, ਰਲ ਮਿਲ ਕੇ ਇੱਕ ਤਰ੍ਹਾਂ ਇੱਕ ਤਿਉਹਾਰ ਸੈਲੀਬ੍ਰੇਟ ਕਰਦੇ ਸੀ, ਨੱਚ ਟੱਪ ਕੇ। ਪੀਂਘਾਂ ਵੀ ਪਾਈਆਂ ਜਾਂਦੀ ਸੀ, ਚਰਖੇ ਵੀ ਕੱਤੇ ਜਾਂਦੇ ਸੀ, ਮਤਲਬ ਬਹੁਤ ਅੱਛਾ ਉਹ ਸੈਲੀਬ੍ਰੇਟ। ਉਹ ਚੀਜ਼ਾਂ ਨੂੰ ਮੈਂ ਇਹਨਾਂ ਨੂੰ ਯਾਦ ਦਿਵਾਉਂਦੇ ਹੋਏ, ਕਿਉਂਕਿ ਸਟੂਡੈਂਟ ਜਿਹੜੇ ਅੱਜ ਕੱਲ੍ਹ ਦੇ ਬੱਚੇ ਉਹ ਇਸ ਜਨਰੇਸ਼ਨ ਨੂੰ ਭੁੱਲ ਚੁੱਕੇ ਆ ਵੀ ਪਹਿਲਾਂ ਕਿਆ ਹੋ ਚੁੱਕਿਆ, ਉਹਨਾਂ ਸਾਰਿਆਂ ਨੂੰ ਮੈਂ ਯਾਦ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੂੰ।
ਜੀ, ਸੋ ਇੱਕ ਵਾਰੀ ਆਪਣਾ ਇੱਥੇ ਦਾ ਇੰਸਟੀਚਿਊਟ ਦਾ ਪੂਰਾ ਨਾਮ ਵੀ ਦੱਸ ਦਿਓ, ਪਾਰਲਰ ਦਾ ਵੀ।
ਹਾਂਜੀ, ਮੇਰਾ ਇੰਸਟੀਚਿਊਟ ਚੱਲ ਰਿਹਾ ਜੋ ਕਿ 2013 ਤੋਂ ਚੱਲ ਰਿਹਾ, KCC institute, ਜੋ ਕਿ ਬਹੁਤ ਅੱਛਾ ਚੱਲ ਰਿਹਾ। ਮੇਰੇ ਹੁਣ ਮਤਲਬ ਤਕਰੀਬਨ 100 ਦੇ ਕਰੀਬ ਹੁਣ ਵੀ ਸਟੂਡੈਂਟ ਇਸ ਟਾਈਮ ਹੈਗੇ ਆ ਜੋ ਇਸ ਟਾਈਮ ਇਹ ਵਰਕ ਕਰ ਰਹੇ ਆ ਇੱਥੇ। ਔਰ ਮੇਰਾ Diamond Beauty Salon ਆ ਜੋ ਬਹੁਤ ਹੀ ਫੇਮਸ ਆ, ਰਿੰਪੀ ਰਾਜ ਦੇ ਮੇਕਓਵਰ ਦੇ ਨਾਮ ਤੋਂ ਵੀ ਔਰ Diamond Beauty Salon ਦੇ ਵੀ। ਹਾਂਜੀ।
ਧੰਨਵਾਦ ਜੀ।
Thank you.
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅੰਜੂ।
ਪਿੰਡ?
ਬੜੌਦੀ।
ਬੜੌਦੀ, ਠੀਕ ਹੈ ਜੀ। ਸੋ ਅੱਜ ਤੁਸੀਂ ਤੀਆਂ ਮਨਾ ਰਹੇ ਹੋ ਬੜਾ ਹੱਸ ਖੇਡ ਕੇ। ਇਹ ਜਿਹੜੀਆਂ ਤੀਆਂ ਆਪਣਾ ਪੁਰਾਤਨ ਵਿਰਸਾ ਹੈ, ਅੱਜ ਕੱਲ੍ਹ ਭੁੱਲਦੇ ਵੀ ਜਾ ਰਹੇ ਆ, ਸੋ ਤੁਸੀਂ ਇਹਨੂੰ ਯਾਦ ਰੱਖਣ ਦੇ ਲਈ ਮਨਾ ਰਹੇ ਹੋ।
ਹਾਂਜੀ। ਹਾਂਜੀ।
ਤੁਸੀਂ ਕਦੇ ਚਰਖੇ ਦੇਖੇ ਆ?
ਸਰ, ਚਰਖੇ ਦੇਖੇ ਆ ਦਾਦੀ ਜੀ ਦੇ ਟਾਈਮ 'ਚ।
ਦਾਦੀ ਜੀ ਦੇ ਟਾਈਮ ਦੇ ਵਿੱਚ ਸੀਗਾ।
ਸੀਗਾ ਵੀ ਸਾਡੇ ਘਰੇ ਆਪਣੇ।
ਦਾਦੀ ਨੂੰ ਕੱਤਦੇ ਹੋਏ ਵੀ ਦੇਖਿਆ ਹੋਊਗਾ? ਨਾਨੀ ਨੂੰ, ਦਾਦੀ ਨੂੰ, ਕਿਸੇ ਨੂੰ?
ਨਹੀਂ, ਇੰਨਾ ਕੁਝ ਯਾਦ ਨਹੀਂ।
ਓਕੇ।
ਬਹੁਤ ਘੱਟ। ਵੈਸੇ ਚਰਖਾ ਸੀ, ਉਹ ਦੇਖਿਆ।
ਚਰਖੇ ਦਾ ਪਤਾ ਵੀ ਚਰਖਾ ਹੁੰਦਾ ਕੀ ਹੈ, ਬਸ ਇਹ ਤਾਂ ਨਹੀਂ ਪਤਾ ਵੀ ਉਹਦੇ ਨਾਲ ਕਰਦੇ ਕੀ ਸੀ।
ਉਹਦੇ ਨਾਲ ਪੂਣੀਆਂ ਕੱਤਦੇ ਆ।
ਪੂਣੀਆਂ ਕੱਤਦੇ ਆ।
ਹਾਂਜੀ।
ਜੀ। ਤੇ ਉਹ ਪੂਣੀ ਕੱਤਣ ਤੋਂ ਬਾਅਦ ਕੀ ਕਰਦੇ ਹੁੰਦੇ ਸੀ?
ਉਹਦੇ ਗੋੜੇ ਬਣਾਏ, I think ਗੋੜੇ ਬਣਾਏ ਜਾਂਦੇ ਸੀ ਕਾਟਨ ਦੇ।
ਓਕੇ।
ਹਾਂਜੀ।
ਜੀ।
ਤੇ ਉਹ ਕਾਟਨ ਨੂੰ ਫਿਰ ਘਰ 'ਚ ਯੂਜ਼ ਕਰਦੇ ਸੀ, ਮਤਲਬ ਘਰੇ ਤਿਆਰ ਕਰਦੇ ਸੀ।
ਘਰੇ ਤਿਆਰ ਕਰਦੇ ਸੀ। ਮੈਂ ਦੱਸ ਦਿੰਦਾ, ਉਹਦੇ ਸੂਤ ਕੱਤਿਆ ਜਾਂਦਾ ਸੀਗਾ, ਠੀਕ ਹੈ, ਉਹਨੂੰ ਸੂਤ ਨੂੰ ਫਿਰ ਰੰਗਾਇਆ ਜਾਂਦਾ ਸੀਗਾ, ਰੰਗ ਲਿਆ ਕੇ ਬਾਜ਼ਾਰ ਦੇ ਵਿੱਚੋਂ ਰੰਗ ਕੇ ਫਿਰ ਉਹਦੀਆਂ ਦਰੀਆਂ ਬਣਾਈਆਂ ਜਾਂਦੀਆਂ ਸੀ, ਖੇਸੀਆਂ ਬਣਾਈਆਂ ਜਾਂਦੀਆਂ ਸੀ।
ਹਾਂਜੀ।
ਹਾਂਜੀ। ਤੇ ਮਧਾਣੀਆਂ ਦੇਖੀਆਂ ਹੋਣੀਆਂ ਤੁਸੀਂ?
ਹਾਂਜੀ, ਮਧਾਣੀਆਂ ਤਾਂ ਦੇਖੀਆਂ। ਉਹ ਤਾਂ ਮਤਲਬ ਮੈਂ ਆਪਣੀ ਦਾਦੀ ਜੀ ਨੂੰ ਮਤਲਬ, ਹਾਂਜੀ, ਰਿੜਕਦੇ ਹੋਏ ਵੀ ਦੇਖਿਆ ਏ।
ਅੱਛਾ ਜੀ।
ਹਾਂਜੀ।
ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕ ਕੰਮ ਹੈ ਨਾ।
ਹਾਂਜੀ, ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕਸ ਹੈ।
ਜੀ।
ਹਾਂਜੀ।
ਮਧਾਣੀ ਕਦੇ ਤੁਸੀਂ ਤਾਂ ਨਹੀਂ ਰਿੜਕੀ?
ਨਹੀਂ। ਨਹੀਂ, ਰਿੜਕੀ ਨਹੀਂ ਹੈਗੀ, ਦੇਖਿਆ ਏ।
ਦੇਖੀ ਹੈਗੀ।
ਹਾਂਜੀ।
ਠੀਕ ਹੈ ਜੀ। ਤੇ ਇੱਕ ਆਪਣਾ ਇਨੂਆ ਹੁੰਦਾ, ਇਨੂਆ।
ਹਾਂਜੀ, ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ।
ਉਹ ਕੀ ਹੁੰਦਾ?
ਜਿਵੇਂ ਤਸਲਾ ਆਪਾਂ ਨੂੰ ਭਾਰਾ ਲੱਗਦਾ ਏ, ਸਿਰ ਤੇ ਵੱਜਦਾ ਏ, ਬੈਲੈਂਸ ਬਣਾਉਣ ਲਈ ਇੱਕ ਇਨੂਆ ਯੂਜ਼ ਕੀਤਾ ਜਾਂਦਾ ਏ।
ਬੈਲੈਂਸ ਲਈ। ਜੀ।
ਹਾਂਜੀ, ਉਹ ਤਾਂ ਮੈਂ ਆਰਾਮ ਨਾਲ ਦੇਖਿਆ। ਮਤਲਬ ਅੱਜ ਕੱਲ੍ਹ ਤਾਂ ਚਲੋ ਹੈ ਨਹੀਂ, ਡਸਟਬਿਨ ਚੱਲ ਗਏ।
ਜੀ, ਬਿਲਕੁਲ ਜੀ। Okay, okay.
ਹਾਂਜੀ, ਅੱਜ ਕੱਲ੍ਹ ਤਾਂ ਕੋਈ ਸਿਰ ਤੇ ਵੀ ਨਹੀਂ ਚੱਕਦਾ ਤਸਲਾ।
ਨਹੀਂ ਚੱਕਦਾ, ਹਾਂਜੀ,
ਹਾਂਜੀ, ਤਸਲੇ ਨੂੰ ਬੱਠਲ ਵੀ ਕਿਹਾ ਜਾਂਦਾ ਏ।
ਬੱਠਲ ਵੀ ਕਿਹਾ ਜਾਂਦਾ।
ਹਾਂਜੀ।
ਇੱਕ ਸੱਗੀ ਫੁੱਲ ਹੁੰਦਾ।
ਹਾਂਜੀ, ਸੱਗੀ ਫੁੱਲ।
ਹਾਂਜੀ।
ਉਹ ਮਤਲਬ ਸਰ, ਪੁਰਾਣੇ ਜ਼ਮਾਨੇ 'ਚ ਇੱਕ ਗਹਿਣੇ ਦੇ ਤੌਰ ਤੇ ਕੰਪਲਸਰੀ ਸੀ।
ਜੀ।
ਮਤਲਬ ਉਹ ਦਾਜ ਵਿੱਚ ਵੀ ਦਿੱਤਾ ਜਾਂਦਾ ਸੀ ਕੁੜੀਆਂ ਨੂੰ।
ਓਕੇ।
ਉਹ ਤਿੰਨ ਵੀ ਹੁੰਦੇ ਆ, ਇੱਕ ਸਾਈਡ ਸੈਂਟਰ 'ਚ ਹੁੰਦਾ ਏ, ਸਾਈਡਾਂ ਤੇ ਛੋਟੇ ਹੁੰਦੇ ਆ।
ਕਿੱਥੇ ਲਗਾਏ ਜਾਂਦੇ ਆ? ਓਕੇ।
ਹਾਂਜੀ।
ਬਿਲਕੁਲ।
ਗੋਲਡ ਦੇ ਵੀ ਹੁੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
Thank you.
ਧੰਨਵਾਦ ਸਰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਤੀਆਂ ਮਨਾ ਰਹੇ ਹੋ, ਤੁਹਾਨੂੰ ਤੀਆਂ ਦੇ ਵਿੱਚ ਤੁਸੀਂ ਕਦੇ ਪੁਰਾਣੀਆਂ ਹਵੇਲੀਆਂ, ਪੁਰਾਣੇ ਮਕਾਨ ਦੇਖੇ ਹੋਣੇ ਆ?
ਹਾਂਜੀ, ਬਹੁਤ ਘੱਟ ਪਰ।
ਬਹੁਤ ਘੱਟ?
ਹਾਂਜੀ।
ਜੀ। ਸੋ ਪੁਰਾਣੇ ਸਮੇਂ ਦੇ ਵਿੱਚ ਇੱਕ ਆਲਾ ਹੁੰਦਾ ਸੀਗਾ।
ਹਾਂਜੀ।
ਪੁਰਾਣੇ ਮਕਾਨਾਂ ਦੇ ਵਿੱਚ, ਹਵੇਲੀਆਂ ਦੇ ਵਿੱਚ, ਉਹ ਕੀ ਹੁੰਦਾ ਸੀ ਆਲਾ ਉਹ?
ਮਤਲਬ ਜਿਵੇਂ ਆਪਾਂ ਪੁਰਾਣੇ ਕੋਠੀਆਂ ਹਵੇਲੀਆਂ ਦੇ ਵਿੱਚ, ਦੀਵਾਰਾਂ ਦੇ ਵਿੱਚ ਮਤਲਬ ਉਹ ਦੀਵੇ ਰੱਖਣ ਲਈ ਜਾਂ ਕੁਛ ਵੀ ਬਣਾਉਂਦੇ ਹੁੰਦੇ ਸੀ, ਉਸ ਨੂੰ ਆਲਾ ਕਹਿੰਦੇ ਸੀ।
ਓਕੇ।
ਤੇ ਉਹ ਕਈ ਸਾਬਣ ਵਗੈਰਾ ਰੱਖਣ ਲਈ ਜਾਂ ਕੋਈ ਵੀ ਸਮਾਨ ਟਿਕਾਣ ਲਈ ਉਹ ਚੀਜ਼ ਬਣਾਈ ਜਾਂਦੀ ਸੀ, ਉਹਨੂੰ ਆਲਾ ਕਹਿੰਦੇ ਸੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਛੱਜ ਵੀ ਤਾਂ ਤੁਸੀਂ ਦੇਖਿਆ ਹੋਣਾ, ਅੱਜ ਕੱਲ੍ਹ ਵੀ ਹੈਗਾ, ਛੱਜ ਕਿਸ ਕੰਮ ਆਉਂਦਾ?
ਛੱਜ ਨੂੰ ਮਤਲਬ ਆਪਾਂ ਪਹਿਲੇ ਜ਼ਮਾਨੇ ਵਿੱਚ ਕਣਕ ਵਗੈਰਾ ਪਰ ਛੱਟਦੇ ਸੀ, ਦਾਲਾਂ ਵਗੈਰਾ ਪਰ ਛੱਟਦੇ ਸੀ।
ਜੀ।
ਤੇ ਇੱਕ ਮੇਨ ਸਭ ਤੋਂ ਵਿਆਹ ਦੇ ਵਿੱਚ ਜਾਗੋ ਟਾਈਮ ਤੇ ਜਦੋਂ ਬਰਾਤ ਚੜ੍ਹਦੀ, ਉਸ ਤੋਂ ਬਾਅਦ ਉਹ ਤੋੜਿਆ ਜਾਂਦਾ ਹੈ।
ਬਿਲਕੁਲ ਜੀ, ਠੀਕ ਹੈ, thank you.
Thank you.
ਹਾਂਜੀ, ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਜੋਤ ਕੌਰ ਹੈ।
ਓਕੇ, ਤੁਸੀਂ ਵੀ ਅੱਜ ਤੀਆਂ ਮਨਾਈਆਂ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਘੜੂਆਂ।
ਘੜੂਆਂ ਪਿੰਡ ਹੈ ਤੁਹਾਡਾ?
ਹਾਂਜੀ।
ਅੱਛਾ ਜੀ, ਘੜੂਆਂ ਵੈਸੇ ਵੀ ਮਸ਼ਹੂਰ ਹੈ, ਕਿਸ ਵਜ੍ਹਾ ਨਾਲ ਮਸ਼ਹੂਰ ਆ?
ਘੜੂਆਂ ਮਤਲਬ ਸਾਡੇ ਪਿੰਡ ਮਤਲਬ ਸਰਬਲੋਹ ਦੇ ਭਾਂਡੇ, ਇਹ ਚੀਜ਼ ਦੇ ਨਾਮ ਤੋਂ ਸਾਡੇ ਪਿੰਡ ਨੂੰ ਜ਼ਿਆਦਾ ਜਾਣਿਆ ਜਾਂਦਾ ਹੈ। ਮਤਲਬ
ਤੇ ਅੱਜ ਕੱਲ੍ਹ ਤੁਸੀਂ ਇਹ ਤੀਆਂ ਮਨਾਈਆਂ, ਕਿੱਥੇ ਮਨਾ ਰਹੇ ਆ?
ਅਸੀਂ ਮਤਲਬ Diamond Beauty Salon Kurali Morinda Road ਤੇ।
ਓਕੇ।
ਹਾਂਜੀ।
ਸੋ ਕੀ ਕਹੋਗੇ ਡਾਇਮੰਡ ਸਲੂਨ ਵਾਲਿਆਂ ਬਾਰੇ?
ਮਤਲਬ ਵੀ ਮੈਂ ਜਿਸ ਦਿਨ ਦੀ ਇੱਥੋਂ ਆਈ ਹਾਂ, ਮੈਨੂੰ ਇੰਨਾ ਜ਼ਿਆਦਾ ਵਧੀਆ ਸਭ ਨੇ ਸਿਖਾਇਆ, ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ। ਸਾਡੇ ਮੈਮ ਰਿੰਪੀ ਮੈਮ ਇੰਨੇ ਜ਼ਿਆਦਾ ਮਤਲਬ ਪਿਆਰ ਨਾਲ ਸਮਝਾਉਂਦੇ ਨੇ। ਅਗਰ ਕੋਈ ਵੀ ਮੈਨੂੰ ਦਿੱਕਤ ਆਉਂਦੀ ਹੈ, ਮੈਮ ਨੇ ਸ਼ੁਰੂ ਤੋਂ ਹੀ ਸਮਝਾਇਆ। ਅਸੀਂ ਹਰ ਫੈਸਟੀਵਲ, ਹਰ ਚੀਜ਼ ਅਸੀਂ ਇਕੱਠਿਆਂ ਨੇ ਹੀ ਮਨਾਈ ਹੈ। ਜੇ ਮੈਨੂੰ ਕਿਸੇ ਚੀਜ਼ 'ਚ ਵੀ ਦਿੱਕਤ ਆਉਂਦੀ ਹੈ, ਸਟਾਫ ਇੰਨਾ ਜ਼ਿਆਦਾ ਪਿਆਰਾ ਹੈ, ਟੀਮ, ਸਾਡੇ ਮੈਮ ਸਰ ਸਾਰੇ ਬਹੁਤ ਪਿਆਰੇ ਨੇ। ਮਤਲਬ ਮੈਂ ਸ਼ੁਰੂ ਤੋਂ, ਮਤਲਬ ਮੈਂ ਇੱਦਾਂ ਵੀ ਜੇ ਮੈਨੂੰ ਕੁਝ ਸਮਝ ਵੀ ਨਹੀਂ ਆ ਰਿਹਾ, ਇਹਨਾਂ ਨੇ ਮੈਨੂੰ ਬਾਰ-ਬਾਰ ਸਮਝਾਇਆ, ਮਤਲਬ 2-3 ਮਹੀਨੇ ਹੀ ਬਸ।
ਸੋ ਇੰਨੇ 'ਚ ਤੁਹਾਨੂੰ ਇਹਨਾਂ ਦਾ ਮਤਲਬ ਕਿ ਸੁਭਾਅ ਪਤਾ?
ਮਤਲਬ ਕੁਝ ਦਿਨਾਂ 'ਚ ਹੀ ਪਤਾ ਲੱਗ ਗਿਆ ਸੀਗਾ, ਮਤਲਬ ਥੋੜ੍ਹੇ ਟਾਈਮ 'ਚ ਹੀ ਮੈਮ ਨੇ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਉਹ ਕਰਿਆ। ਮਤਲਬ ਇੱਥੇ ਆ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
Thank you.
Thank you.
ਕੀ ਨਾਮ ਹੈ ਜੀ ਤੁਹਾਡਾ?
ਨਿਧੀ।
ਤੀਆਂ ਮਨਾ ਰਹੇ ਹੋ ਤੁਸੀਂ, ਫੁਲਕਾਰੀਆਂ ਦੇਖੀਆਂ ਹੋਣੀਆਂ?
ਹਾਂਜੀ।
ਕਦੇ ਲਈ ਵੀ ਹੈ ਫੁਲਕਾਰੀ?
ਹਾਂਜੀ, ਲਈਆਂ।
ਜੀ, ਸੋ ਫੁਲਕਾਰੀ ਕਿਸ ਤਰ੍ਹਾਂ ਦੀ ਹੁੰਦੀ ਹੈ ਇਹ?
ਫੁਲਕਾਰੀ ਹੱਥਾਂ ਨਾਲ ਕੱਢੀਆਂ ਜਾਂਦੀਆਂ ਸੀਗੀਆਂ ਪਹਿਲੇ ਜ਼ਮਾਨੇ ਵਿੱਚ। ਹੁਣ ਇਹ ਫੁਲਕਾਰੀਆਂ ਬਹੁਤ ਘੱਟ ਹੋ ਗਈਆਂ ਨੇ, ਚੁੰਨੀਆਂ ਹੁਣ ਲੈਣ ਲੱਗ ਪਏ, ਪਰ ਹੁਣ ਹਲੇ ਵੀ ਜਿਹੜੀ ਨਵੀਂ ਵਿਆਹੀ ਦੁਲਹਨ ਹੁੰਦੀ ਹੈ, ਉਹਨੂੰ ਫੁਲਕਾਰੀ ਦੇਈ ਜਾਂਦੀ ਹੈ।
ਓਕੇ, ਸੋ ਇਹ ਚੁੰਨੀ ਵੀ ਹੁੰਦੀ ਹੈ ਕਿ ਚੁੰਨੀ ਤੇ ਫੁਲਕਾਰੀ ਦੇ ਵਿੱਚ ਫਰਕ ਕੀ ਹੈ?
ਚੁੰਨੀ ਐਵੇਂ ਸਿੰਪਲ ਹੁੰਦੀ ਹੈ ਜੀ, ਹਾਂਜੀ। ਅਤੇ ਫੁਲਕਾਰੀ ਦੀ ਸ਼ੋਭਾ ਅਲੱਗ ਹੀ ਹੁੰਦੀ ਹੈ।
ਓਕੇ। ਤੁਸੀਂ ਅੱਜ ਤੀਆਂ ਇਹ ਇੰਸਟੀਚਿਊਟ ਦੇ ਵਿੱਚ ਮਨਾਈਆਂ ਨੇ, ਇੱਥੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਮੈਂ ਇੱਥੇ 3 ਸਾਲ ਤੋਂ ਆ ਰਹੀ ਹਾਂ। ਪਹਿਲੇ ਮੈਂ KCC institute ਵਿੱਚ ਸੀਗੀ। ਹਾਂਜੀ। ਪਹਿਲੇ ਮੈਂ ਕੰਪਿਊਟਰ ਸਿੱਖਿਆ ਇੱਥੋਂ, ਫਿਰ ਮੈਂ ਮੈਮ ਤੋਂ ਪਾਰਲਰ ਦਾ ਸਿੱਖਿਆ ਹੈ। ਅਤੇ ਇੱਥੇ ਦਾ ਸਟਾਫ, ਟੀਚਰਸ ਬਹੁਤ ਵਧੀਆ ਨੇ, ਬਹੁਤ ਕੋਆਪਰੇਟ ਕਰਦੇ ਨੇ। ਜੀ। ਅਤੇ ਇੱਥੇ ਕਿਤੇ ਵੀ ਹੋਰ ਜਗ੍ਹਾ 'ਤੇ ਤੁਸੀਂ ਜਾਓਗੇ, ਉੱਥੇ ਇਹ ਮਾਹੌਲ ਨਹੀਂ ਮਿਲੂਗਾ ਜੋ ਇੱਥੇ ਮਾਹੌਲ ਹੈ। ਬਹੁਤ ਜ਼ਿਆਦਾ ਕੋਆਪਰੇਟ ਕਰਦੇ ਨੇ ਸਾਰੇ, ਬੜੇ ਪਿਆਰ ਨਾਲ ਇੱਥੇ ਰਹਿੰਦੇ ਨੇ, ਹਾਸੀ ਮਜ਼ਾਕ ਵੀ ਕੀਤਾ ਜਾਂਦਾ ਹੈ, ਕੰਮ ਵੀ ਬਹੁਤ ਵਧੀਆ ਸਿਖਾਇਆ ਜਾਂਦਾ ਹੈ। ਮੈਂ ਹੁਣ ਇੱਥੇ ਨਹੀਂ ਆਉਂਦੀ, ਮੈਂ ਜੋਬ ਕਰਦੀ ਹਾਂ, ਪਰ ਫਿਰ ਵੀ ਮੈਨੂੰ ਮੈਮ ਨੇ ਸਪੈਸ਼ਲੀ ਇੱਥੇ ਫੋਨ ਕਰਕੇ ਬੁਲਾਇਆ ਹੈ ਤੀਜਾਂ ਲਈ।
ਖਿੱਚ ਲਿਆਉਂਦਾ।
ਮੈਨੂੰ ਇੱਥੇ ਪਿਆਰ, ਇੱਥੇ ਕਿਤੇ ਵੀ ਮੈਂ ਹੋਰ ਜਾਂਦੀ ਹਾਂ, ਜੋਬ ਵੀ ਕਰਦੀ ਹਾਂ, ਪਰ ਉੱਥੇ ਐਵੇਂ ਦਾ ਮਾਹੌਲ ਨਹੀਂ ਹੈ ਜੋ ਇੱਥੇ ਹੈ। ਸਰ ਮੈਮ ਬਹੁਤ ਵਧੀਆ ਨੇ। Thank you.